ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel K P ਤੇਰਾਂ ਤੇਰਾਂ ਵਿੱਚ। ਦੋਸਤੋ, ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਪੰਜਾਬ ਦੀ ਸਭ ਤੋਂ ਵੱਡੀ ਅਪਡੇਟ, ਜੋ ਕਿ ਆਂਗਣਵਾੜੀ ਵਰਕਰ ਅਤੇ ਹੈਲਪਰ ਦੀ ਭਰਤੀ ਹੈ। ਉਹ ਪੰਜਾਬ ਸਰਕਾਰ ਨੇ ਨੋਟਿਸ ਕੱਢ ਦਿੱਤਾ ਹੈ। ਪੰਜਾਬ ਵਿੱਚ ਆਂਗਣਵਾੜੀ ਭਰਤੀ ਸ਼ੁਰੂ ਹੋ ਚੁੱਕੀ ਹੈ, ਜਿਸ ਦੀ ਕਿ ਅੱਜ ਅਸੀਂ ਪੂਰੀ ਡਿਟੇਲ ਵਿੱਚ ਚਰਚਾ ਕਰਾਂਗੇ। ਆਓ ਚੱਲਦੇ ਹਾਂ ਪੂਰੀ ਡਿਟੇਲ ਦੇ ਲਈ। ਦੋਸਤੋ, ਆਂਗਣਵਾੜੀ ਦੀਆਂ ਪੋਸਟਾਂ ਜਿਹੜੀਆਂ ਵਰਕਰ ਅਤੇ ਹੈਲਪਰ ਦੀਆਂ ਨਿਕਲ ਗਈਆਂ ਹਨ, ਜਿਹਦੇ ਵਿੱਚ ਵਰਕਰ ਦੀਆਂ ਤੇਰ੍ਹਾਂ ਸੌ ਸੋਲਾਂ ਪੋਸਟਾਂ ਅਤੇ ਹੈਲਪਰ ਦੀਆਂ ਸੌ ਸੰਤਾਲੀ ਸੌ ਚੁਰਾਨਵੇਂ ਪੋਸਟਾਂ, ਟੋਟਲ ਇਕਾਹਠ ਸੌ ਦਸ ਪੋਸਟਾਂ ਜਿਹੜੀਆਂ ਪੰਜਾਬ ਸਰਕਾਰ ਨੇ ਕੱਢੀਆਂ ਹਨ। ਸੈਲਰੀ ਦੀ ਗੱਲ ਕਰੀਏ ਤਾਂ salary as per government rule ਹੋਏਗੀ, ਇਹਦੇ ਵਿੱਚ ਸ਼ੋਅ ਨਹੀਂ ਕੀਤੀ ਹੋਈ ਕਿਸੇ ਕੀ ਸੈਲਰੀ ਹੋਏਗੀ। ਇਸ ਤੋਂ ਬਿਨਾਂ ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਸਿਰਫ ਫੀਮੇਲ ਕੈਂਡੀਡੇਟਸ ਹੀ ਜਿਹੜੀਆਂ ਇਹ ਵੈਕੈਂਸੀਆਂ ਭਰ ਸਕਦੀਆਂ ਹਨ ਅਤੇ ਜੋ ਪੰਜਾਬ ਦੇ ਵਸਨੀਕ ਹਨ, ਸਿਰਫ ਉਹੀ ਇਹ ਪੋਸਟਾਂ ਨੂੰ ਭਰ ਸਕਦੇ ਹਨ। ਆਂਗਣਵਾੜੀ ਵਰਕਰ ਦੇ ਲਈ ਪਲੱਸ ਟੂ ਪਾਸ ਅਤੇ ਹੈਲਪਰ ਦੇ ਲਈ ਦਸਵੀਂ ਪਾਸ ਜਿਹੜੀ ਹੈ ਉਹ ਕੁਆਲੀਫਿਕੇਸ਼ਨ ਰੱਖੀ ਗਈ ਹੈ। ਇਸ ਤੋਂ ਬਿਨਾਂ ਕੈਂਡੀਡੇਟ ਨੂੰ ਪੰਜਾਬੀ ਜਿਹੜੀ ਹੈ ਲੈਂਗੁਏਜ ਉਹ ਆਉਂਦੀ ਹੋਣੀ ਚਾਹੀਦੀ ਹੈ। ਐਲੀਜੀਬਿਲਟੀ ਤੋਂ ਬਾਅਦ ਸੈਲਰੀ ਦੀ ਆਪਾਂ ਗੱਲ ਕਰ ਚੁੱਕੇ ਹਾਂ, ਜਿਹੜੀ ਕਿ ਪੰਜਾਬ ਸਰਕਾਰ ਦੇ ਨੋਰਮਸ ਮੁਤਾਬਕ ਹੀ ਹੋਵੇਗੀ। ਏਜ ਦੀ ਗੱਲ ਕਰੀਏ ਤਾਂ ਇੱਕ ਸੱਤ ਦੋ ਹਜ਼ਾਰ ਪੱਚੀ ਨੂੰ ਅਠਾਰਾਂ ਸਾਲ, ਘੱਟ ਤੋਂ ਘੱਟ ਅਠਾਰਾਂ ਸਾਲ ਅਤੇ ਵੱਧ ਤੋਂ ਵੱਧ ਸੈਂਤੀ ਸਾਲ। ਉਸ ਤੋਂ ਬਾਅਦ age relaxation S C, S S C, B C ਅਤੇ ਇਕਨੋਮਿਕਲ ਵੀਕਰ ਦੇ ਜਿਹੜੇ ਲਈ ਜਿਹੜੀ ਏਜ ਹੈ ਉਹ ਐਜ਼ ਪਰ ਗੌਰਮੈਂਟ ਰੂਲ ਹੋਏਗੀ। ਜਿਵੇਂ ਕਿ ਨੋਰਮਲੀ ਐਸ ਸੀ ਦੇ ਲਈ ਪੰਜ ਸਾਲ ਅਤੇ ਬੀ ਸੀ ਦੇ ਲਈ ਤਿੰਨ ਸਾਲ ਦੀ ਛੂਟ ਹੁੰਦੀ ਹੈ। ਅਗਰ ਐਸ ਸੀ ਕਾਸਟ ਵਾਲੇ ਫਿਲ ਕਰਦੇ ਹਨ ਤਾਂ ਬਿਆਲੀ ਸਾਲ ਹੋ ਗਈ, ਅਗਰ ਬੀ ਸੀ ਵਾਲੇ ਕਰਦੇ ਹਨ ਤਾਂ ਉਹਨਾਂ ਦੀ ਉਮਰ ਹੈ ਜਿਹੜੀ ਚਾਲੀ ਸਾਲ ਹੋ ਗਈ। ਇੱਕ ਸੱਤ ਦੋ ਹਜ਼ਾਰ ਪੱਚੀ ਨੂੰ ਉਹਨਾਂ ਦੀ ਉਮਰ ਹੈ ਜਿਹੜੀ ਉਹ ਅਠਾਰਾਂ ਸਾਲ ਹੋ ਚੁੱਕੀ ਹੋਣੀ ਚਾਹੀਦੀ ਹੈ। ਇਸ ਤੋਂ ਬਿਨਾਂ ਫੀਸ ਜਿਹੜੀ ਹੈ ਉਹ ਜਨਰਲ ਕਾਸਟ ਦੇ ਲਈ ਪੰਜ ਸੌ ਰੁਪਇਆ ਹੈ ਅਤੇ S C, B C, economical weaker ਦੇ ਲਈ ਉਹ ਫੀਸ ਹੈ ਢਾਈ ਸੌ ਰੁਪਇਆ। ਇਸ ਤੋਂ ਇਲਾਵਾ ਜੋ ਰਿਲੈਕਸੇਸ਼ਨ ਦੇ ਲਈ ਕੋਈ ਵੀ ਫੀਸ ਐਗਜੈਂਪਸ਼ਨ ਹੈ ਜਿਹੜੀ, ਉਹ ਤੁਸੀਂ ਫੁੱਲ ਡਿਟੇਲ ਇਸ ਦੀ ਵੈਬਸਾਈਟ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਅਪਲਾਈ ਜਿਹੜੀ ਹੈ ਉੱਨੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਸਵੇਰੇ ਨੌ ਵਜੇ ਤੋਂ ਸਾਈਟ ਓਪਨ ਹੋ ਜਾਏਗੀ ਅਤੇ ਦਸ ਦਸੰਬਰ ਦੋ ਹਜ਼ਾਰ ਪੱਚੀ ਰਾਤ ਬਾਰਾਂ ਵਜੇ ਜਿਹੜੀ ਸਾਈਟ ਹੈ ਉਹ ਬੰਦ ਹੋ ਜਾਵੇਗੀ।
ਸਿਲੈਕਸ਼ਨ ਦੀ ਗੱਲ ਕਰੀਏ ਅਗਰ, ਤਾਂ ਸਿਲੈਕਸ਼ਨ ਹੈ ਜਿਹੜੀ ਉਹ ਤੁਹਾਡੇ ਮੈਰਿਟ ਦੇ ਆਧਾਰ 'ਤੇ ਹੋਏਗੀ। ਉਹਦੇ ਵਿੱਚ ਕੋਈ ਰਿਟਨ ਟੈਸਟ ਨਹੀਂ ਹੋਏਗਾ। ਇੰਟਰਵਿਊ ਹੋਏਗੀ ਹੈ ਅਤੇ ਵੈਰੀਫਿਕੇਸ਼ਨ ਹੋਏਗੀ ਡਾਕੂਮੈਂਟ ਦੀ, ਉਸ ਤੋਂ ਇਲਾਵਾ ਕੋਈ ਰਿਟਨ ਟੈਸਟ ਨਹੀਂ ਹੋਏਗਾ। ਸ਼ੋਰਟ ਲਿਸਟਡ ਬਣੇਗੀ ਤੁਹਾਡੇ ਅਕੈਡਮਿਕ, ਮਤਲਬ ਤੁਹਾਡੇ ਕੁਆਲੀਫਿਕੇਸ਼ਨ ਦੇ ਪ੍ਰੂਫਾਂ, ਉਹਦੇ ਪ੍ਰੂਫਾਂ ਦੇ ਮੁਤਾਬਕ ਹੈ। ਜਿਹੜੀ ਕੁਆਲੀਫਿਕੇਸ਼ਨ ਦੇ ਮੁਤਾਬਕ ਤੁਹਾਡੀ ਮੈਰਿਟ ਲਿਸਟ ਬਣੇਗੀ, ਉਸ ਤੋਂ ਬਾਅਦ ਇੰਟਰਵਿਊ ਹੋਏਗੀ, then last ਜਿਹੜੀ ਹੈ ਤੁਹਾਡੀ ਫਾਈਨਲ ਮੈਰਿਟ ਲਿਸਟ ਬਣੇਗੀ। ਅਪਲਾਈ ਹੈ ਜਿਹੜੀ ਇਸ ਵੈਕੈਂਸੀ ਹੈ, ਤੁਸੀਂ ਇਸ ਵਾਰ ਸਿਰਫ ਔਨਲਾਈਨ ਹੀ ਅਪਲਾਈ ਕਰ ਸਕਦੇ ਹਨ। ਔਫਲਾਈਨ ਤਰੀਕੇ ਦੇ ਨਾਲ ਇਹ ਫਾਈਲਾਂ ਇਸ ਵਾਰ ਨਹੀਂ ਜਮ੍ਹਾਂ ਹੋਣਗੀਆਂ। ਇਸ ਤੋਂ ਬਿਨਾਂ ਰਿਹਾਇਸ਼ ਸੰਬੰਧੀ ਜੇ ਆਪਾਂ ਗੱਲ ਕਰ ਲਈਏ, ਰਿਹਾਇਸ਼ ਸਰਟੀਫਿਕੇਟ ਦਾ ਬਹੁਤ ਹੀ ਇਸ਼ੂ ਹੁੰਦਾ ਹੈ, ਉਹ ਇਸ ਵਾਰ ਪੂਰਾ ਕਲੀਅਰ ਹੈ। ਪੰਜਾਬ ਸਰਕਾਰ ਦੁਆਰਾ ਰਿਹਾਇਸ਼ ਦਾ ਸਰਟੀਫਿਕੇਟ ਹੈ ਜਿਹੜਾ ਉਹ ਹੋਣਾ ਜ਼ਰੂਰੀ ਹੈ। ਇਸ ਦੇ ਵਿੱਚ ਇਹਨਾਂ ਨੇ ਤਿੰਨ ਆਪਸ਼ਨਾਂ ਦੇ ਦਿੱਤੀਆਂ ਹਨ: ਇੱਕ ਪੰਜਾਬ ਦਾ ਰਿਹਾਇਸ਼ ਸਰਟੀਫਿਕੇਟ, ਦੂਸਰਾ ਵੋਟਰ ਕਾਰਡ, ਤੀਸਰਾ ਆਧਾਰ ਕਾਰਡ। ਇਹ ਤਿੰਨ ਪ੍ਰੂਫ ਤੁਹਾਡੇ ਕੋਲ ਹੋਣੇ ਜ਼ਰੂਰੀ ਹਨ। ਰਿਹਾਇਸ਼ ਸੰਬੰਧੀ ਨਹੀਂ ਤਿੰਨ ਕੰਡੀਸ਼ਨਾਂ ਸ਼ੋਅ ਕੀਤੀਆਂ, ਜੋ ਕਿ ਮੈਂ ਤੁਹਾਨੂੰ ਦੱਸ ਰਿਹਾ। ਪਹਿਲੀ ਹੈ ਪੰਜਾਬ ਸਰਕਾਰ ਦੁਆਰਾ ਰਿਹਾਇਸ਼ ਸਰਟੀਫਿਕੇਟ ਜਾਰੀ ਕੀਤਾ ਹੋਣਾ, ਰਿਹਾਇਸ਼ ਸਰਟੀਫਿਕੇਟ ਹੋਣਾ ਚਾਹੀਦਾ। ਦੂਸਰਾ ਵੋਟਰ ਕਾਰਡ ਹੋਣਾ ਚਾਹੀਦਾ, ਜਾਂ ਅਗਰ ਵੋਟਰ ਕਾਰਡ ਤੁਹਾਡੇ ਕੋਲ ਨਹੀਂ ਹੈ ਤਾਂ ਵੋਟਰ ਸੂਚੀ, ਜਿਹੜੀ ਲੇਟੈਸਟ ਵੋਟਰ ਸੂਚੀ ਆ, ਹੁਣੇ ਜੋ ਵੋਟਾਂ ਪਈਆਂ ਸੀ ਸਰਪੰਚੀ ਦੀਆਂ ਜਾਂ ਐਮ ਸਰਪੰਚੀ ਵਾਲੀ ਵੋਟਾਂ ਜੋ ਪਈਆਂ ਸੀ, ਉਹਦੇ ਵਿੱਚ ਵੋਟਰ ਸੂਚੀ 'ਚ ਤੁਹਾਡਾ ਨਾਮ ਹੋਣਾ ਚਾਹੀਦਾ ਹੈ, ਇਹ ਵੀ ਜ਼ਰੂਰੀ ਹੈ। ਅਤੇ ਤੀਸਰਾ ਛੇ ਮਹੀਨੇ ਤੋਂ ਪੁਰਾਣਾ ਬਣਿਆ ਹੋਇਆ ਤੁਹਾਡਾ ਆਧਾਰ ਕਾਰਡ ਹੋਣਾ ਚਾਹੀਦਾ ਹੈ। ਅਗਰ ਨਿਊਲੀ ਮੈਰਿਡ ਹੈ ਤਾਂ ਉਹਨਾਂ ਦਾ ਨਹੀਂ ਚੱਲੇਗਾ, ਛੇ ਮਹੀਨੇ ਤੋਂ ਪਹਿਲਾਂ ਵਾਲੇ ਜਿਹੜੇ ਇਸ ਨੂੰ ਅਪਲਾਈ ਕਰ ਸਕਦੇ ਹਨ। ਰਾਖਵਾਂ ਰਾਖਵਾਂਕਰਨ ਦੇ ਲਈ ਜੇ ਤੁਸੀਂ ਰਾਖਵਾਂਕਰਨ ਲੈਂਦੇ ਹੋ, ਜਿਵੇਂ ਐਸ ਸੀ ਜਾਂ ਬੀ ਸੀ ਦਾ ਸਰਟੀਫਿਕੇਟ ਹੈ, ਉਹ ਜ਼ਰੂਰੀ ਹੋਣਾ ਚਾਹੀਦਾ। ਵਿਆਹ ਉਪਰੰਤ ਅਪਲਾਈ ਕਰਨ ਵਾਲੀ ਲੜਕੀਆਂ, ਉਹਨਾਂ ਦੇ ਲਈ ਉਪਰੋਕਤ ਲੜੀ ਨੰਬਰ ਇੱਕ ਤੋਂ ਤਿੰਨ ਦੇ ਸਾਰੇ ਦਸਤਾਵੇਜ਼ਾਂ ਵਿੱਚੋਂ ਕੋਈ ਦੋ ਦਸਤਾਵੇਜ਼ ਜੋ ਸਰਕਾਰੀ ਸਰਕਾਰ ਵੱਲੋਂ ਜਾਰੀ ਦੋ ਸਰਟੀ ਦਸਤਾਵੇਜ਼ ਅਤੇ ਸਰਕਾਰ ਵੱਲੋਂ ਵਿਆਹ ਰਜਿਸਟ੍ਰੇਸ਼ਨ, ਮਤਲਬ ਮੈਰਿਜ ਸਰਟੀਫਿਕੇਟ, ਅਤੇ ਇਹਨਾਂ ਤਿੰਨਾਂ ਸਰਟੀਫਿਕੇਟ ਇਹਨਾਂ ਤਿੰਨਾਂ ਵਿੱਚੋਂ ਕੋਈ ਇੱਕ ਸਰਟੀਫਿਕੇਟ ਹੈ ਜਿਹੜਾ ਉਹ ਹੋਣਾ ਜ਼ਰੂਰੀ ਹੈ। ਇੱਥੇ ਰਿਹਾਇਸ਼ ਸਰਟੀਫਿਕੇਟ ਜ਼ਰੂਰੀ ਨਹੀਂ ਹੈ। ਰਿਹਾਇਸ਼ ਸਰਟੀਫਿਕੇਟ ਜਾਂ ਵੋਟਰ ਕਾਰਡ ਜਾਂ ਆਧਾਰ ਕਾਰਡ, ਤਿੰਨਾਂ ਦੇ ਵਿੱਚੋਂ ਕੋਈ ਦੋ ਪ੍ਰੂਫ ਹੋਣੇ ਜ਼ਰੂਰੀ ਆ। ਅਤੇ ਜੋ ਮੈਰਿਡ ਕੁੜੀਆਂ ਨੇ, ਵਿਆਹੀਆਂ ਹੋਈਆਂ ਕੁੜੀਆਂ ਨੇ, ਉਹਨਾਂ ਦੇ ਲਈ ਮੈਰਿਜ ਸਰਟੀਫਿਕੇਟ ਦਾ ਹੋਣਾ ਬਹੁਤ ਜ਼ਰੂਰੀ ਹੈ। ਮੈਰਿਜ ਸਰਟੀਫਿਕੇਟ ਨਾਲ ਲੱਗੇਗਾ। ਇਸ ਤੋਂ ਬਾਅਦ ਬਿਨਾਂ ਛੇ ਨੰਬਰ ਕਾਲਮ ਦੇ ਵਿੱਚ ਲਿਖਿਆ ਗਿਆ ਕਿ ਜੇਕਰ ਤੁਸੀਂ ਇਹ ਉੱਪਰ ਵਾਲੇ ਤਿੰਨ ਪ੍ਰੂਫਾਂ ਤੋਂ ਇਲਾਵਾ ਰਿਹਾਇਸ਼ ਸੰਬੰਧੀ ਕੋਈ ਹੋਰ ਪ੍ਰੂਫ ਲਗਾਉਂਦੇ ਹੋ ਤਾਂ ਉਹ ਨਹੀਂ ਮੰਨਿਆ ਜਾਏਗਾ।
ਸੋ ਦੋਸਤੋ, ਇਹ ਸਨ ਕੁਛ ਇੰਪੋਰਟੈਂਟ ਜੋ ਗੱਲਾਂ ਆਂਗਣਵਾੜੀ ਵਰਕਰ ਅਤੇ ਆਂਗਣਵਾੜੀ ਹੈਲਪਰ ਦੇ ਲਈ ਇਹ ਜ਼ਰੂਰੀ ਸਨ। ਇਸ ਤੋਂ ਇਲਾਵਾ ਜਿਹੜੀ ਆ ਪੂਰੀ ਡਿਟੇਲ, ਆਪਣਾ ਫਾਰਮ ਭਰਨ ਤੋਂ ਪਹਿਲਾਂ ਤੁਸੀਂ ਖੁਦ ਆਪਣੀ ਡਿਟੇਲ ਹੈ ਜਿਹੜੀ ਉਹ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਉਹ ਜ਼ਰੂਰ ਪੜ੍ਹ ਲਿਓ, ਤਾਂ ਜੋ ਫਾਰਮ ਭਰਦੇ ਸਮੇਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ। ਅਗਰ ਕੋਈ ਗਲਤੀ ਹੋਈ ਹੈ ਤਾਂ ਉਸ ਦੇ ਵਿੱਚ ਕੋਈ ਵੀ ਕਰੈਕਸ਼ਨ ਦੀ ਜਗ੍ਹਾ ਨਹੀਂ ਹੈ, ਬਾਅਦ ਵਿੱਚ ਕੋਈ ਕਰੈਕਸ਼ਨ ਨਹੀਂ ਕੀਤੀ ਜਾਵੇਗੀ। ਇਸ ਤੋਂ ਬਿਨਾਂ ਜਦੋਂ ਤੁਸੀਂ ਫਾਰਮ ਭਰਦੇ ਹੋ ਤਾਂ ਤੁਹਾਡਾ ਸਾਰੇ ਦੇ ਸਾਰੇ ਡਾਕੂਮੈਂਟ, ਜਿੰਨੇ ਤੁਸੀਂ ਡਾਕੂਮੈਂਟ ਚੜ੍ਹਾਉਣੇ ਆ, ਉਹ ਡਾਕੂਮੈਂਟ ਦੇ ਆਧਾਰ 'ਤੇ ਹੀ ਮੈਰਿਟ ਤੁਹਾਡੀ ਬਣੇਗੀ। ਉਸ ਤੋਂ ਬਿਨਾਂ ਅਗਰ ਤੁਸੀਂ ਬਾਅਦ 'ਚ ਕੋਈ ਸਰਟੀਫਿਕੇਟ ਲੈ ਕੇ ਜਾਂਦੇ ਹੋ ਤਾਂ ਉਹ ਮੈਰਿਟ ਵਿੱਚ ਨਹੀਂ ਗਿਣਿਆ ਜਾਏਗਾ। ਜੋ ਤੁਸੀਂ ਅਪਲੋਡ ਕਰੋਗੇ, ਉਹ ਅਪਲੋਡ ਦੇ ਮੁਤਾਬਕ ਹੀ ਤੁਹਾਡੀ ਜਿਹੜੀ ਮੈਰਿਟ ਲਿਸਟ ਬਣੀ ਜਾਏਗੀ। ਡੇਟਾਂ ਜਿਹੜੀਆਂ ਇੱਕ ਵਾਰ ਫੇਰ ਯਾਦ ਕਰ ਲਓ, ਉੱਨੀ ਗਿਆਰਾਂ ਦੋ ਹਜ਼ਾਰ ਪੱਚੀ ਸਵੇਰੇ ਨੌ ਵਜੇ ਤੋਂ ਲੈ ਕੇ ਦਸ ਬਾਰਾਂ ਦਸ ਦਸੰਬਰ ਦੋ ਹਜ਼ਾਰ ਪੱਚੀ ਰਾਤ ਬਾਰਾਂ ਵਜੇ ਤੱਕ ਜਿਹੜੀ ਹੈ ਇਹ ਸਾਈਟ ਓਪਨ ਰਹੇਗੀ। ਤੁਸੀਂ ਇਹ ਫਾਰਮ ਭਰ ਸਕਦੇ ਹੋ। ਉਮੀਦ ਕਰਦਾ ਹਾਂ ਮੇਰੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਧੰਨਵਾਦ, ਗੁੱਡ ਲੱਕ।